ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਟੌਪ ਦੀ ਲੀਲੀ ਰਾਵੀ ਝੋਟੀ ਤੇ ਇੱਕ ਮੱਝ। ਵੱਧ ਜਾਣਕਾਰੀ ਲੈਣੇ ਆਪਾਂ ਬਾਈ ਜੀ ਤੋਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਨਾਮ ਸਤਨਾਮ ਸਿੰਘ ਹੈ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ ਬਈ।
ਠੀਕ ਆ, ਤੇ ਝੋਟੀ ਦੀ ਜਾਣਕਾਰੀ ਦਿਓ ਵੀ ਕਿੰਨੇ ਟਾਈਮ ਦੀ ਹੈ?
ਝੋਟੀ 2.5 ਸਾਲ ਦੀ ਹੈ ਵੀਰੇ।
2.5 ਸਾਲ ਦੀ ਹੈ।
ਹਾਂ।
ਠੀਕ ਆ। ਲੋ ਭਰਾ, ਚਾਰ ਹੀ ਥਣ ਆ।
ਚਾਰੇ ਇੱਕ ਨੰਬਰ ਥਣ ਹੋਣਗੇ ਜਮਾ।
ਨਿਸ਼ਾਨੀਆਂ ਪੂਰੀਆਂ ਲੀਲੀ ਰਾਵੀ ਵਿੱਚ ਤੇ ਕੱਦ ਬੈੱਡ ਸੁੱਕ ਨਾਲ ਦੇਖ ਸਕਦੇ ਹੋ। ਭਰਾ ਟੀਕਾ।
ਪੂਰੀ ਡਬਲ ਆ ਇੰਨੀ ਉੱਚੀ ਆ, ਇੰਨੀ ਛੋਟੀ ਟੀਕਾ ਇੱਕ ਮਹੀਨੇ ਦੇ ਪਤਾ ਨਹੀਂ ਤਾਂ 2 ਦਿਨ ਉੱਤੇ ਹੋ ਗਏ, ਖਰੀ ਘੱਟ ਆ ਬਾਈ।
ਠੀਕ ਆ। ਲੋ ਭਰਾ, ਨਗੀਨੇ ਆ ਪੀਸ ਦੇਖ ਸਕਦੇ ਹੋ, ਅੱਖਾਂ ਲੀਲੀਆਂ ਚਿੱਟੀਆਂ ਤੇ ਸਾਰੇ ਨਿਸ਼ਾਨੀਆਂ ਬਾਈ ਕਹਿੰਦਾ ਪੂਰੀਆਂ। ਤੇ ਰੇਟ ਸਤਨਾਮ ਇਹਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ। ਤੇ ਮੱਝ ਦਾ ਜੀ?
ਮੱਝ ਦਾ 7 ਮਹੀਨੇ ਦੀ ਗੱਭਣ ਆ ਇਹ।
ਹਾਂਜੀ।
ਤੇ ਦੁੱਧੋਂ ਡਰਾਈ ਕਰਤੀ ਆਪਾਂ, ਇਹਦਾ ਮੁੱਲ 75 ਹੈ।
ਇਹਦਾ ਮੁੱਲ 75, ਦੇਣੀ ਆਪਾਂ ਕਿੰਨੇ ਦੀ ਸਹੀ?
70 ਦੀ ਦੇਵਾਂਗੇ ਬਾਈ।
70 ਦੀ ਬਾਈ ਕਹਿੰਦਾ।
ਵੱਡੀ ਮੱਝ ਹੈ ਚੰਗੀ, 18 ਕਿਲੋ ਦੁੱਧ ਵਾਲੀ ਹੈ।
ਠੀਕ ਆ। ਲੋ ਭਰਾ।
ਸੀਲ ਠੰਡੀ ਹੈ ਪੂਰੀ, ਆਏ ਨਹੀਂ ਕੋਈ ਹੈਗਾ।
ਠੀਕ ਆ ਜੀ।
ਗਾਈਆਂ ਵਰਗੀ ਹੈ, ਆਪਣੇ ਆਪ ਹੀ ਸਾਡੀ ਆ ਦੁੱਧੋਂ।
ਠੀਕ ਆ। ਲੋ ਭਰਾ, ਆ ਨਗੀਨਾ ਤੁਸੀਂ ਦੇਖ ਸਕਦੇ ਹੋ, ਸਿੰਗੀ ਸੁੰਗੀ ਕਰਮਾਂ ਵਾਲੀ ਦੀ, ਲੀਲੀ ਰਾਵੀ ਦਾ ਕੋਈ ਸ਼ੌਕੀਨ ਹਨਾ ਝੋਟੀ ਦਾ, ਤੇ ਬਹੁਤ ਸੋਹਣੀ ਆ। ਤੇ ਟੀਕਾ ਅਗਲੇ ਦੇ ਭਰਾਇਆ ਵਾ ਤੇ ਬਾਕੀ ਅਗਲੇ ਦੀ ਕਿਸਮਤ ਆ ਹਨਾ, ਕਿਉਂਕਿ ਬਾਈ ਕਹਿੰਦਾ ਰਿਕਾਰਡ ਵੀ ਤੁਹਾਨੂੰ ਦੱਸ ਦਾਂਗੇ।
ਹਾਂ, ਆਪਣਾ ਜਮਾ।
ਠੀਕ ਆ।
ਝੂਠ ਕੀ ਮਾਰਨਾ ਯਾਰ।
ਹਾਂ, ਰਿਕਾਰਡ ਬਾਈ ਕਹਿੰਦਾ ਦੱਸ ਦਾਂਗੇ ਜਿਹੜਾ ਟੀਕਾ ਹੋਇਆ ਤੇ ਭਰਾਇਆ ਵਾ ਹਨਾ। ਤੇ ਲੋ ਜੀ, ਅੱਜ ਹੀ ਬਾਈ ਕੋਲ ਆਈਆਂ। ਓਕੇ।